ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀਆਂ ਜਿਹੜੀਆਂ ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਜੋੜਦੀਆਂ ਸੜਕਾਂ ਨੇ, ਉਹਨਾਂ ਦਾ ਇੰਨਾ ਕੁ ਮਾੜਾ ਹਾਲ ਆ ਵੀ ਉਹਨਾਂ ਤੇ ਲੋਕਾਂ ਨੂੰ, ਰਾਹਗੀਰਾਂ ਨੂੰ ਲੰਘਣਾ ਇੰਨਾ ਕੁ ਔਖਾ ਹੋਇਆ। ਔਰ ਜਿਹੜੇ ਲੱਖਾਂ ਸੰਗਤ ਇੱਥੇ ਨਤਮਸਤਕ ਹੋਣ ਲਈ ਪਹੁੰਚਦੀ ਹੈ, ਉਹ ਸਾਰੀਆਂ ਸੰਗਤਾਂ ਪਰੇਸ਼ਾਨ ਹੋ ਰਹੀਆਂ ਨੇ। ਔਰ ਅੱਜ ਤਕਰੀਬਨ ਪਿਛਲੇ ਪੰਜ ਛੇ ਸਾਲ ਤੋਂ ਕੋਈ ਸੜਕ ਜਿਹੜੀ ਇਸ ਜ਼ਿਲ੍ਹੇ ਦੇ ਵਿੱਚ ਨਹੀਂ ਬਣੀ ਔਰ ਗੋਡੇ ਗੋਡੇ ਸਾਰੀਆਂ ਸੜਕਾਂ ਤੇ ਟੋਏ ਪੈ ਗਏ। ਔਰ ਅਸੀਂ ਇੱਕ ਅੱਜ ਇਲਾਕੇ ਦੇ ਵਿੱਚ ਜਿਹੜੇ ਸਾਰੇ ਇਲਾਕੇ ਦੇ ਵਿੱਚ ਘੁੰਮ ਕੇ ਇੱਕ ਦਸਤਕ ਮੁਹਿੰਮ ਮੁਹਿੰਮ ਚਲਾਈ ਹੈ, ਜਿਹਦੇ ਵਿੱਚ ਅਸੀਂ ਇੱਕ ਮੰਗ ਪੱਤਰ ਜਿਹੜਾ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਰਾਹੀਂ ਮੁੱਖ ਮੰਤਰੀ ਪੰਜਾਬ ਨੂੰ ਭੇਜ ਰਹੇ ਹਾਂ, ਜਿਹਦੇ ਵਿੱਚ ਸਾਰੇ ਲੋਕਾਂ ਦੇ ਦਸਤਖਤ ਕਰਵਾ ਕੇ, ਜਿਵੇਂ ਪਹਿਲਾਂ ਅਸੀਂ ਚੁੰਨੀ ਮਾਜਰੇ ਰੱਖਿਆ ਇਕੱਠ, ਉਸ ਤੋਂ ਬਾਅਦ ਬਰਾਸ ਪਿੰਡ ਰੱਖਿਆ, ਬਰਾਸ ਤੋਂ ਬਾਅਦ ਅਸੀਂ ਸਰਾਏ ਵਣਜਾਰਾ ਭਗੜਾਣਾ ਰੋਡ ਤੇ ਪਿੰਡ ਚੋਲਟੀ ਖੇੜੀ ਦੇ ਸੜਕ ਦੇ ਉੱਤੇ ਇਕੱਠੇ ਹੋ ਕੇ ਇੱਥੇ ਧਰਨੇ ਤੇ ਸੰਗਤ ਇਕੱਠੀ ਹੋਈ ਹੈ। ਸੋ ਅਸੀਂ ਇਹ ਸਾਰੀ ਦਸਤਖਤ ਕਰਵਾ ਕੇ ਮੁੱਖ ਮੰਤਰੀ ਸਾਹਿਬ ਨੂੰ ਭੇਜਾਂਗੇ ਔਰ ਜਿੰਨੀਆਂ ਸੜਕਾਂ ਟੁੱਟੀਆਂ ਹੋਈਆਂ ਨੇ, ਇਹ ਸਾਰੀਆਂ ਸੜਕਾਂ ਦੀ ਅਸੀਂ ਬਣਾਉਣ ਦੀ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ। ਔਰ ਜੇ ਸੜਕਾਂ ਇਹ ਸਾਡੇ ਇਲਾਕੇ ਦੀਆਂ ਨਾ ਬਣੀਆਂ ਤਾਂ ਜਲਦੀ ਸਾਡੇ ਇਲਾਕੇ ਦੇ ਲੋਕ ਇਕੱਠੇ ਹੋ ਕੇ ਵੱਡਾ ਐਕਸ਼ਨ ਕਰਨਗੇ, ਕਿਉਂਕਿ ਅੱਜ ਨਾ ਕਿਸਾਨਾਂ ਨੂੰ ਆਪਣੀ ਫਸਲ ਢੋਆ ਢੁਆਈ ਨੂੰ ਬੜੀ ਵੱਡੀ ਇੱਥੇ ਦਿੱਕਤਾਂ ਆ ਰਹੀਆਂ ਨੇ, ਇਲਾਕੇ ਦੇ ਲੋਕਾਂ ਨੂੰ ਬੜੀਆਂ ਦਿੱਕਤਾਂ ਆ ਰਹੀਆਂ ਨੇ। ਕਿਸੇ ਨੇ ਚਾਹੇ ਸ਼ਹਿਰ ਜਾਣਾ, ਕਿਸੇ ਨੇ ਕਾਰੋਬਾਰ ਕੰਮਕਾਰ ਤੇ ਜਾਣਾ, ਕਿਸੇ ਨੇ ਰਿਸ਼ਤੇਦਾਰੀ ਜਾਣਾ, ਕਿਤੇ ਵੀ ਜਾਣਾ ਆਉਣਾ, ਉਹਨੂੰ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੜਕਾਂ ਟੁੱਟੀਆਂ ਦੇ ਕਾਰਨ। ਔਰ ਪਿਛਲੇ ਸਮੇਂ ਕੋਈ ਸੜਕ ਨਾ ਬਣਨ ਕਰਕੇ ਜਿਹੜੀਆਂ ਸੜਕਾਂ ਫਲੱਡ ਦੇ ਟਾਈਮ ਟੁੱਟੀਆਂ, ਕੋਈ ਬਰਮ ਨਹੀਂ ਬਣਿਆ, ਕੋਈ ਕੱਟ ਨਹੀਂ ਠੀਕ ਹੋਇਆ। ਇਸ ਕਰਕੇ ਜਿੰਨੇ ਭਾਰਤਮਾਲਾ ਪ੍ਰੋਜੈਕਟ ਦੇ ਚੱਲਦੇ ਟਿੱਪਰ ਨੇ, ਉਹਨਾਂ ਨੇ ਸੜਕਾਂ ਇਲਾਕੇ ਦੀਆਂ ਤੋੜੀਆਂ। ਕੋਈ ਡਿਪਟੀ ਕਮਿਸ਼ਨਰ ਇੱਥੇ ਸੜਕਾਂ ਨੂੰ ਜਿਹੜੀਆਂ ਇਹ ਇਹਨਾਂ ਲੋਕਾਂ ਦੇ ਇਲੀਗਲ ਤੌਰ ਤੇ ਜਿਹੜੇ ਵੱਡੇ ਵੱਡੇ ਟਿੱਪਰ ਲੰਘ ਰਹੇ, ਉਹਨਾਂ ਨੂੰ ਕੋਈ ਰੋਕ ਰੋਕ ਰਿਹਾ ਇੱਥੇ, ਕੋਈ ਉਹਨਾਂ ਤੇ ਕਾਰਵਾਈ ਨਹੀਂ ਕਰ ਰਿਹਾ। ਸੋ ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਤੁਰੰਤ ਜਿਹੜਾ ਸਾਡੇ ਇਲਾਕੇ ਦੀਆਂ ਸੜਕਾਂ ਨੂੰ ਠੀਕ ਕੀਤਾ ਜਾਵੇ ਔਰ ਜਿੰਨੇ ਜਿਹੜੇ ਕੋਈ ਇਲੀਗਲ ਕੰਮ ਕਰ ਰਹੇ ਨੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਔਰ ਲੋਕਾਂ ਨੂੰ ਇਨਸਾਫ ਆ ਜਿਹੜਾ ਦਿੱਤਾ ਜਾਵੇ। ਸਾਡਾ ਹੱਕ ਆ, ਲੋਕਾਂ ਦੇ ਇਲਾਕੇ ਦੇ ਲੋਕਾਂ ਦਾ ਅਧਿਕਾਰ ਆ, ਮੁੱਢਲੀ ਜ਼ਰੂਰਤ ਆ ਜਿਹੜੀ ਜਿਹੜੇ ਰਸਤੇ ਨੇ ਇਹ ਠੀਕ ਹੋਣੇ ਚਾਹੀਦੇ ਨੇ।
ਮੈਂ ਪਿੰਡ ਬਰਾਸ ਤੋਂ ਸੁਖਵਿੰਦਰ ਸਿੰਘ ਜੀ। ਅਹ ਜੋ ਸਾਡੇ ਪਿੰਡ ਦੀਆਂ ਸੜਕਾਂ ਦਾ ਹਾਲ ਹੈ, ਇਹ ਕਾਫੀ ਲੰਬੇ ਸਮੇਂ ਤੋਂ ਜਿਹੜਾ ਹੈਗਾ ਸਾਡੀਆਂ ਸੜਕਾਂ ਨਹੀਂ ਬਣੀਆਂ। ਅਹ ਤਕਰੀਬਨ ਤਕਰੀਬਨ ਸਾਰੀਆਂ ਸੜਕਾਂ ਜਿਹੜੀਆਂ ਪਿੰਡ ਨੂੰ ਜੋੜਦੀਆਂ ਨੇ, ਅਹ ਬੀਪੁਰ ਤੋਂ, ਰਜਿੰਦਰਗੜ੍ਹ ਤੋਂ, ਰਾਮਪੁਰ ਤੋਂ, ਸਲੇਮਪੁਰ ਤੋਂ, ਕਾਫੀ ਲੰਬੇ ਸਮੇਂ ਤੋਂ ਸਾਰੀਆਂ ਸੜਕਾਂ ਟੁੱਟੀਆਂ ਹੋਈਆਂ ਨੇ ਤੇ ਜਿਨ੍ਹਾਂ ਦਾ ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ, ਨਾ ਕੋਈ ਰਿਪੇਅਰ ਹੋਈ ਹੈ।
ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਜਲਦ ਤੋਂ ਜਲਦ ਤੋਂ ਜਲਦ ਸਾਡੀਆਂ ਜਿਹੜੀਆਂ ਸੜਕਾਂ ਨੇ ਬਣਾਈਆਂ ਜਾਣ। ਜਿਹੜਾ ਸਾਡਾ ਪਿੰਡ ਹੈਗਾ, ਇਹ ਕਾਫੀ ਪਿੰਡਾਂ ਨੂੰ ਟੱਚ ਕਰਦਾ ਹੈਗਾ, ਤਕਰੀਬਨ ਤਕਰੀਬਨ ਇਲਾਕੇ ਦੇ ਪੰਦਰਾਂ ਪਿੰਡਾਂ ਨੂੰ ਟੱਚ ਕਰਦਾ ਹੈਗਾ ਤੇ ਸਾਡੀਆਂ ਸੜਕਾਂ ਜਲਦੀ ਤੋਂ ਜਲਦੀ ਜਿਹੜੀਆਂ।
ਉਹ ਦਰਗਾਹ ਦਾ ਵੀ ਪਾ ਦਿਓ ਵੀ ਉਰੇ ਬਾਹਰ ਤੇ ਆਉਂਦੇ ਨੇ ਮੱਥਾ ਟੇਕਣ।
ਤਾਂ ਸਾਡੇ ਪਿੰਡ ਪੀਰਾਂ ਦੀ ਦਰਗਾਹ ਹੈਗੀ ਆ ਤੇ ਬਹੁਤ ਦੂਰ ਤੋਂ, ਵੈਸਟ ਬੰਗਾਲ ਤੋਂ ਵੀ ਲੋਕ ਆਉਂਦੇ ਨੇ। ਜਦੋਂ ਆਉਂਦੇ ਨੇ ਲੋਕ ਬੜਾ ਪਰੇਸ਼ਾਨ ਹੁੰਦੇ ਨੇ ਤੇ ਸੜਕਾਂ ਦੇਖ ਕੇ ਸਾਡਾ ਪਿੰਡ ਨੂੰ ਤਾਂ ਕਾਫੀ ਜ਼ਿਆਦਾ ਬੇਇੱਜ਼ਤੀ ਮਹਿਸੂਸ ਹੁੰਦੀ ਆ।
ਜਗਵੀਰ ਸਿੰਘ ਹੈ ਜੀ, ਮੈਂ ਚੁੰਨੀ ਮਾਜਰੇ ਦਾ ਰਹਿਣ ਵਾਲਾ। ਸਾਡੇ ਜੀਟੀ ਰੋਡ ਤੋਂ ਲੈ ਕੇ ਚੁੰਨੀ ਤੱਕ ਇਹ ਅਠਾਰਾਂ ਫੁੱਟੀ ਸੜਕ ਜਾਂਦੀ ਹੈ, ਇਹਦਾ ਬਹੁਤ ਬੁਰਾ ਹਾਲ ਹੈ ਜੀ। ਇੱਧਰ ਇਹ ਖੇੜੇ ਹੰਸਾਲੀ ਤੋਂ ਲੈ ਕੇ ਚੁੰਨੀ ਮਾਜਰੇ ਤੱਕ ਸੜਕ ਆਉਂਦੀ ਹੈ, ਇਹਦਾ ਬਹੁਤ ਬਹੁਤ ਬੁਰਾ ਹਾਲ ਆ। ਪੰਜ ਛੇ ਸਾਲ ਹੋ ਗਏ, ਸਾਡੀ ਕੋਈ ਵੀ ਸੜਕ ਨਹੀਂ ਬਣੀ ਅਜੇ ਤੱਕ। ਇਹ ਸਾਡਾ ਸਰਕਾਰ ਨੂੰ ਇਹੀ ਹੈ ਵੀ ਸਾਡੀਆਂ ਸੜਕਾਂ ਬਣਾਈਆਂ ਜਾਣ ਤੇ ਸਾਨੂੰ ਰਾਹਗੀਰ ਨੂੰ ਇੱਥੇ ਦਰਗਾਹ ਹੈ ਆਪਣਾ ਬਰਾਸ, ਉੱਥੇ ਜਾਂਦੇ ਨੇ ਮੁਸਲਮਾਨ ਭਾਈ, ਉਹਨਾਂ ਨੂੰ ਬਹੁਤ ਦਿੱਕਤਾਂ ਆਉਂਦੀਆਂ, ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਰਕਾਰ ਤੋਂ ਬੇਨਤੀ ਕਰਦੇ ਹਾਂ ਵੀ ਸਾਡੀ ਇਹ ਸਰੈਮਜਾਰੇ ਤੋਂ ਪਗੜਾਣਾ ਚੁੰਨੀ ਵਾਇਆ ਸੜਕ ਨੂੰ ਬਣਾਇਆ ਜਾਵੇ। ਇਹ ਸੜਕ ਤੇ ਜੇ ਜਦ ਵੀ ਅਸੀਂ ਲੰਘਦੇ ਹਾਂ, ਕੋਈ ਗੱਡੀ ਦਾ ਨੁਕਸਾਨ ਹੋ ਜਾਂਦਾ, ਕੋਈ ਰਿਸ਼ਤੇਦਾਰ ਵੀ ਨਹੀਂ ਆਉਂਦਾ। ਰਿਸ਼ਤੇਦਾਰ ਉਹ ਪਰਲੀ ਸੜਕ ਨੂੰ ਹੋ ਕੇ ਚਲੇ ਜਾਂਦੇ ਆ। ਜੇ ਅਸੀਂ ਪੁੱਛਦੇ ਹਾਂ, ਸਾਡੇ ਕੋਲ ਨਹੀਂ ਆਏ, ਉਹ ਕਹਿੰਦੇ ਤੁਹਾਡੀ ਸੜਕ ਦਾ ਬੁਰਾ ਹਾਲ ਆ। ਦੱਸੋ ਅਸੀਂ ਕੀ ਕਰ ਸਕਦੇ ਹਾਂ ਜੀ? ਅਸੀਂ ਗੌਰਮੈਂਟ ਤੋਂ ਆਹੀ ਚਾਹੁੰਦੇ ਹਾਂ ਵੀ ਇਹ ਸੜਕ ਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ। ਇੱਥੇ ਤਾਂ ਪੈਦਲ ਵੀ ਨਹੀਂ ਕੋਈ ਲੰਘ ਸਕਦਾ ਜੀ, ਮੀਂਹ ਦੇ ਵਿੱਚ ਇੰਨਾ ਬੁਰਾ ਹਾਲ ਆ। ਕਦੇ ਕੋਈ ਸਕੂਟਰੀ ਵਾਲਾ ਗਿਰ ਗਿਆ, ਕਦੇ ਕੋਈ ਮੋਟਰਸਾਈਕਲ ਵਾਲਾ ਗਿਰ ਗਿਆ ਜੀ, ਗੱਡੀਆਂ ਦਾ ਨੁਕਸਾਨ ਹੋ ਰਿਹਾ ਜੀ। ਅਸੀਂ ਸਰਕਾਰ ਤੋਂ ਆਹੀ ਬੇਨਤੀ ਕਰਦੇ ਹਾਂ ਵੀ ਇਹ ਸੜਕ ਜਲਦੀ ਤੋਂ ਜਲਦੀ ਬਣਾਈ ਜਾਵੇ।
ਅੰਮ੍ਰਿਤਪਾਲ ਸਿੰਘ, ਪਿੰਡ ਬਰਾਸ ਹੈ। ਸਾਡੇ ਸੜਕ ਦਾ ਬਹੁਤ ਹੀ ਬੁਰਾ ਹਾਲ ਹੈ। ਇੱਥੇ ਹਰ ਟਾਈਮ ਪਾਣੀ ਦਾ ਨਿਕਾਸੀ ਕੋਈ ਨਹੀਂ ਹੈਗੀ, ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ। ਰੋਡ ਟੁੱਟਣ ਕਰਕੇ ਹਰ ਟਾਈਮ ਪਾਣੀ ਖੜਿਆ ਰਹਿੰਦਾ ਹੈ, ਆਉਣ ਆਉਣ ਜਾਣ 'ਚ ਬਹੁਤ ਦਿੱਕਤ ਹੁੰਦੀ ਹੈ। ਸਾਨੂੰ ਘਰੋਂ ਵੜਨ 'ਚ, ਨਿਕਲਣ 'ਚ ਬਹੁਤ ਦਿੱਕਤ ਹੁੰਦੀ ਹੈ। ਚੱਪਲਾਂ ਲਾਹ ਕੇ ਕਈ ਵਾਰੀ ਸਾਨੂੰ ਵੜਨਾ ਪੈਂਦਾ ਹੈ। ਜ਼ਿਆਦਾਤਰ ਤਾਂ ਸਾਨੂੰ ਹੱਥਾਂ 'ਚ ਹੀ ਚੱਪਲਾਂ ਰੱਖਣੀਆਂ ਪੈਂਦੀਆਂ ਨੇ। ਐਡਾ ਮਾੜਾ ਹਾਲ ਹੈ ਸਾਡੇ ਵੀ ਪੁੱਛੋ ਕੁਛ ਨਾ। ਤਿੰਨ ਚਾਰ ਸਾਲ ਤੋਂ ਬਹੁਤਾ ਬੁਰਾ ਹਾਲ ਹੈ। ਅਸੀਂ ਇੰਨਾ ਤੰਗ ਪਰੇਸ਼ਾਨ ਆ, ਇੰਨੀਆਂ ਐਪਲੀਕੇਸ਼ਨਾਂ, ਬਹੁਤ ਕੁਝ ਦਿੱਤਾ ਹੈ, ਬਹੁਤ ਤਰਲੇ ਮਿੰਨਤਾਂ ਸਰਕਾਰ ਦੀ ਕਰੀ ਦੀਆਂ, ਕੋਈ ਸੁਣਵਾਈ ਨਹੀਂ ਹੋ ਰਹੀ। ਬਹੁਤ ਬੁਰਾ ਹਾਲ ਹੈ ਸਾਡਾ, ਯਾਨੀ ਕਿ ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੀ ਕੋਈ ਸੁਣਵਾਈ ਕੀਤੀ ਜਾਵੇ, ਸੜਕਾਂ ਦਾ ਸਾਡੇ ਕੋਈ ਹੱਲ ਕੀਤਾ ਜਾਵੇ।